ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। The unmute ਦੇਖ ਰਹੇ ਹੋ ਤੁਸੀਂ, ਮੈਂ ਪਰਮਿੰਦਰ ਸਿੰਘ। ਦੋਸਤੋ, ਫਤਿਹਗੜ੍ਹ ਸਾਹਿਬ ਦੇ ਇਤਿਹਾਸ ਤੋਂ ਅਸੀਂ ਬਾਖੂਬੀ ਜਾਣਕਾਰ ਹਾਂ। ਫਤਿਹਗੜ੍ਹ ਸਾਹਿਬ ਦੇ ਵਿੱਚ ਕੀ ਕੁਝ ਵਾਪਰਿਆ ਅਸੀਂ ਜਾਣਦੇ ਹਾਂ, ਪਰ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਪਹੁੰਚਣ ਦੇ ਵਾਸਤੇ ਮਾਤਾ ਗੁਜਰ ਕੌਰ ਜੀ ਛੋਟੇ ਸਾਹਿਬਜ਼ਾਦੇ ਕਿਹਨਾਂ ਕਿਹਨਾਂ ਰਾਹਾਂ ਤੋਂ ਆਏ ਸੀ, ਉਹ ਵੀ ਮੁਕੱਦਸ ਧਰਤੀ ਕਹਿਲਾਉਂਦੀ ਹੈ, ਉਹ ਰਾਹ ਵੀ ਜਿਹੜੇ ਨੇ ਪੂਜਨਿਕ ਲਾਇਕ ਨੇ। ਅਸੀਂ ਅੱਜ ਇੱਕ ਐਸੇ ਗੁਰੂ ਘਰ ਦੇ ਵਿੱਚ ਖੜ੍ਹੇ ਹਾਂ ਜਿਹੜਾ ਦਾ ਸੰਬੰਧ ਮਾਤਾ ਗੁਜਰ ਕੌਰ ਜੀ ਦੇ ਨਾਲ ਵੀ ਹੈ, ਗੁਰੂ ਤੇਗ ਬਹਾਦਰ ਜੀ ਦੇ ਨਾਲ ਵੀ ਹੈ ਅਤੇ ਲੱਖੀ ਸ਼ਾਹ ਵਣਜਾਰਾ ਜੀ ਦੇ ਨਾਲ ਵੀ ਹੈ। ਦੋਸਤੋ, ਅਸੀਂ ਜਦੋਂ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਆਉਂਦੇ ਹਾਂ, ਬੜੀ ਦੂਰੋਂ ਦੂਰੋਂ ਸੰਗਤਾਂ ਇਸ ਮੁਕੱਦਸ ਧਰਤੀ ਦੇ ਦਰਸ਼ਨ ਦੀਦਾਰਿਆਂ ਦੇ ਵਾਸਤੇ ਆਉਂਦੀ ਹੈ। ਦੇਸ਼ਾਂ ਵਿਦੇਸ਼ਾਂ ਤੋਂ ਸੰਗਤਾਂ ਗੁਰਦੁਆਰਾ ਫਤਿਹਗੜ੍ਹ ਸਾਹਿਬ ਪਹੁੰਚਦੀਆਂ ਨੇ। ਖੋਰੇ ਦੁਆਰਾ ਆ ਹੋਣਾ ਜਾਂ ਨਹੀਂ ਆ ਹੋਣਾ, ਕਦੋਂ ਮਹਾਰਾਜ ਦਾ ਹੁਕਮ ਹੋਣਾ, ਇਹ ਉਹੀ ਜਾਣਦੇ ਨੇ। ਜੇ ਤੁਸੀਂ ਗੁਰਦੁਆਰਾ ਫਤਿਹਗੜ੍ਹ ਸਾਹਿਬ ਆਏ ਹੋ ਤਾਂ ਖੁੱਲ੍ਹਾ ਸਮਾਂ ਲੈ ਕੇ ਆਇਓ, ਕਿਉਂਕਿ ਇਸ ਧਰਤੀ ਦੇ ਚੱਪੇ ਚੱਪੇ ਤੇ ਇਤਿਹਾਸ ਛੁਪਿਆ ਹੋਇਆ ਹੈ। ਤੇ ਜਦੋਂ ਵੀ ਤੁਸੀਂ ਗੁਰਦੁਆਰਾ ਫਤਿਹਗੜ੍ਹ ਸਾਹਿਬ ਆਵੋ ਤਾਂ ਇਹਨਾਂ ਸਥਾਨਾਂ ਤੇ ਵੀ ਦਰਸ਼ਨ ਦੀਦਾਰੇ ਜ਼ਰੂਰ ਕਰਕੇ ਆਇਓ ਤੇ ਤੁਹਾਡੀ ਯਾਤਰਾ ਸਫਲ ਹੋਵੇਗੀ। ਅੱਜ ਦੇ ਅਸੀਂ ਜਿਸ ਗੁਰਦੁਆਰਾ ਸਾਹਿਬ ਦੇ ਵਿੱਚ ਖੜ੍ਹੇ ਹਾਂ, ਇਸ ਗੁਰਦੁਆਰਾ ਸਾਹਿਬ ਦੇ ਵਿੱਚ ਗੁਰੂ ਤੇਗ ਬਹਾਦਰ ਜੀ ਆਏ ਸੀ। ਆਪਣੇ ਪ੍ਰਚਾਰ ਦੌਰੇ ਦੇ ਦੌਰਾਨ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਪਹੁੰਚੇ ਸੀ ਅਤੇ ਇਹ ਜਿਹੜਾ ਗੁਰਦੁਆਰਾ ਸਾਹਿਬ ਹੈ ਇਹ ਵੀ ਜ਼ਿਲ੍ਹਾ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਵਿੱਚ ਪੈਂਦਾ ਹੈ। ਗੁਰੂ ਤੇਗ ਬਹਾਦਰ ਜੀ ਦੇ ਨਾਲ ਮਾਤਾ ਗੁਜਰ ਕੌਰ ਜੀ ਵੀ ਸੀ ਅਤੇ ਸਬੱਬ ਦੇ ਨਾਲ ਲੱਖੀ ਸ਼ਾਹ ਵਣਜਾਰਾ ਵੀ ਇਸ ਪਿੰਡ ਦੇ ਵਿੱਚ ਰੁਕੇ ਹੋਏ ਸੀ ਜਦੋਂ ਇਹ ਜੰਗਲ ਹੁੰਦਾ ਸੀ। ਪੂਰਾ ਇਤਿਹਾਸ ਕੀ ਹੈ ਜਾਣਾਂਗੇ, ਪਹਿਲੇ ਅਸੀਂ ਇਸ ਗੁਰਦੁਆਰਾ ਸਾਹਿਬ ਦੇ ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ। ਸੋ ਆਓ ਇਸ ਗੁਰਦੁਆਰਾ ਸਾਹਿਬ ਦੇ ਅਸੀਂ ਦਰਸ਼ਨ ਦੀਦਾਰੇ ਕਰਦੇ ਹਾਂ ਤੇ ਫਿਰ ਅਸੀਂ ਇਸ ਦੇ ਇਤਿਹਾਸ ਤੋਂ ਅਸੀਂ ਚਾਨਣ ਪਾਵਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸੁੱਚਾ ਸਿੰਘ ਬਤੌਰ ਮੈਨੇਜਰ ਗੁਰਦੁਆਰਾ ਸਾਹਿਬ ਪਾਤਸ਼ਾਹੀ ਨੌਵੀਂ ਪਿੰਡ ਨੌਲਖਾ ਆਪ ਜੀ ਨਾਲ ਗੁਰਦੁਆਰਾ ਨੌਲਖਾ ਸਾਹਿਬ ਦਾ ਇਤਿਹਾਸ ਸਾਂਝਾ ਕਰ ਰਿਹਾ ਹਾਂ। 24 ਜੇਠ 1721 ਨੂੰ ਗੁਰੂ ਤੇਗ ਬਹਾਦਰ ਸਾਹਿਬ ਮਾਤਾ ਗੁਜਰੀ ਹੋਰ ਸਿੰਘਾਂ ਸਮੇਤ ਇਸ ਅਸਥਾਨ 'ਤੇ ਠਹਿਰੇ ਸਨ। ਉਹਨਾਂ ਨੇ ਇੱਥੇ ਇੱਕ ਰਾਤ ਕੱਟੀ। ਉਸ ਸਮੇਂ ਉਹਨਾਂ ਨਾਲ ਲੱਖੀ ਸ਼ਾਹ ਵਣਜਾਰਾ ਵੀ ਠਹਿਰਿਆ ਹੋਇਆ ਸੀ। ਗੁਰੂ ਸਾਹਿਬ ਜੀ ਨਾਲ ਜੋ ਵਚਨ ਵਿਲਾਸ ਹੋਏ, ਭਾਈ ਲੱਖੀ ਸ਼ਾਹ ਦਾ ਇੱਕ ਬਲਦ ਗਵਾਚ ਗਿਆ ਸੀ। ਉਸ ਬਲਦ ਦੀ ਆਮਦ ਲਈ ਉਹਨਾਂ ਨੇ ਅਰਦਾਸ ਕੀਤੀ ਗੁਰੂ ਅੱਗੇ ਵੀ ਸੱਚੇ ਪਾਤਸ਼ਾਹ, ਜੇ ਮੇਰਾ ਬਲਦ ਮਿਲ ਜਾਵੇ ਤਾਂ ਮੈਂ ਆਪ ਜੀ ਨੂੰ ਕੁਝ ਨਜ਼ਰਾਨੇ ਵਜੋਂ ਭੇਟਾ ਪੇਸ਼ ਕਰਾਂਗਾ। ਥੋੜ੍ਹੇ ਚਿਰ ਬਾਅਦ ਸੰਗਤਾਂ ਨੇ ਇਹ ਆਵਾਜ਼ ਦਿੱਤੀ ਕਿ ਆਪਣਾ ਬਲਦ ਜਿਹੜਾ ਖੋਇਆ ਹੈ ਉਹ ਮਿਲ ਗਿਆ ਹੈ। ਇਸ ਤਰ੍ਹਾਂ ਗੁਰੂ ਸਾਹਿਬ ਦੇ ਅੱਗੇ ਭਾਈ ਲੱਖੀ ਸ਼ਾਹ ਨੇ 9 ਟਕੇ ਜੋ ਉਹਨਾਂ ਕੋਲ ਇੰਨੀ ਕੁ ਮਾਇਆ ਸੀ ਉਹ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਅਰਪਣ ਕੀਤੀ। ਗੁਰੂ ਸਾਹਿਬ ਨੇ ਬਿਨਾਂ ਛੋਹੇ ਉਹ ਭੇਟਾ ਸੰਗਤਾਂ ਦੇ ਹਵਾਲੇ ਕਰ ਦਿੱਤੀ। ਇਸ ਤਰ੍ਹਾਂ ਲੱਖੀ ਸ਼ਾਹ ਨੂੰ ਲੱਗਿਆ ਵੀ ਮੇਰੀ ਭੇਟਾ ਥੋੜ੍ਹੀ ਹੈ ਜਿਹੜੀ ਗੁਰੂ ਸਾਹਿਬ ਮਨਜ਼ੂਰ ਨਹੀਂ ਕਰ ਰਹੇ। ਪਰ ਲੱਖੀ ਸ਼ਾਹ ਕਹਿਣ ਲੱਗਿਆ, ਮੈਂ ਭੇਟਾ ਥੋੜ੍ਹੀ ਹੈ ਮਹਾਰਾਜ, ਮੈਂ ਹੋਰ ਦੇ ਦਿਆਂਗਾ। ਕਹਿੰਦੇ ਨਹੀਂ ਭਾਈ, ਇਹ ਤੇਰੇ 9 ਟਕੇ ਜੋ ਤੂੰ ਸਾਨੂੰ ਦਿੱਤੇ ਹਨ ਇਹ 9 ਲੱਖ ਦੇ ਬਰਾਬਰ ਹਨ। ਇਸ ਤਰ੍ਹਾਂ ਗੁਰੂ ਸਾਹਿਬ ਨੇ ਜੋ ਪਿੰਡ ਦੇ ਲੋਕਾਂ ਨੇ ਸੇਵਾ ਕੀਤੀ ਉਸ ਸਮੇਂ ਆਖਿਆ ਕਿ ਅੱਜ ਤੋਂ ਬਾਅਦ ਇਸ ਪਿੰਡ ਦਾ ਨਾਮ 9 ਲੱਖਿਆ ਰਾਵੇ। ਇਸ ਤਰ੍ਹਾਂ ਪਿੰਡ ਦੀ ਸ਼ੁਰੂਆਤ ਹੋਈ। ਇਹ ਅੱਗੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਨਾਂ 'ਤੇ ਬਹੁਤ ਹੀ ਬਾਬਾ ਹਰਬੰਸ ਜੀ ਦਿੱਲੀ ਵਾਲਿਆਂ ਨੇ ਸ਼ਾਨਦਾਰ ਇਮਾਰਤ ਗੁਰਦੁਆਰਾ ਸਾਹਿਬ ਦੀ ਬਣਾਈ ਹੋਈ ਹੈ, ਨਾਲ ਸਰੋਵਰ ਬਣਾਇਆ ਹੋਇਆ ਹੈ। ਇਸ ਗੁਰਦੁਆਰਾ ਸਾਹਿਬ ਵਿਖੇ ਜੋ ਪ੍ਰਬੰਧ ਹੈ ਉਹ ਭਾਵੇਂ ਸ਼੍ਰੋਮਣੀ ਕਮੇਟੀ ਅਧੀਨ ਹੈ, ਪਰ ਜਿਹੜਾ ਪ੍ਰਬੰਧ ਮੌਜੂਦਾ ਹੈ ਉਹ ਲੋਕਲ ਕਮੇਟੀ ਜੋ ਚੋਣ ਕਮਿਸ਼ਨ ਰਾਹੀਂ ਚੁਣੀ ਹੋਈ ਹੈ ਉਹ ਪ੍ਰਬੰਧ ਕਰਦੀ ਹੈ। ਜਿੰਨੇ ਵੀ ਗੁਰਪੁਰਬ ਹੈ, ਭਾਵੇਂ ਸ਼ਹੀਦੀ ਹੈ, ਭਾਵੇਂ ਗੁਰਪੁਰਬ ਜਨਮ ਦਿਹਾੜਾ ਹੈ, ਉਹ ਸਾਰੇ ਅਸੀਂ ਨਗਰ ਵਾਸੀ ਸੰਗਤਾਂ ਦੇ ਸਹਿਯੋਗ ਨਾਲ ਬੜੀ ਧੂਮ-ਧਾਮ ਨਾਲ ਮਨਾਉਂਦੇ ਹਾਂ, ਜਿਨ੍ਹਾਂ ਵਿੱਚ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦਾ ਸ਼ਹੀਦੀ ਦਿਹਾੜਾ ਵੀ ਸਮਰਪਿਤ ਹੈ। ਇਸ ਤਰ੍ਹਾਂ 24 ਜੇਠ 1721 ਨੂੰ, ਇਹ 1701 ਨੂੰ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਆਏ ਤੇ ਉਹਨਾਂ ਦੀ ਆਮਦ ਵਿੱਚ ਵੀ ਸਾਲਾਨਾ ਜੋੜ ਮੇਲਾ ਗੁਰਦੁਆਰਾ ਸਾਹਿਬ ਵਿਖੇ ਬੜੀ ਧੂਮ-ਧਾਮ ਨਾਲ ਮਨਾਇਆ ਜਾਂਦਾ ਹੈ। ਭਾਵੇਂ ਪਿਛਲੇ ਸਮੇਂ ਵਿੱਚ ਇਹ 3 ਦਿਨ ਮਨਾਇਆ ਜਾਂਦਾ ਸੀ, ਪਰ ਹੁਣ ਇੱਕ ਦਿਨ ਵਿੱਚ ਹੀ ਅਸੀਂ ਮਨਾ ਕੇ ਇਹਨੂੰ ਬੜੀ ਧੂਮ-ਧਾਮ ਨਾਲ ਸਾਰੇ ਨਗਰ ਨਿਵਾਸੀ ਮਨਾਉਂਦੇ ਹਨ। ਤੇ ਇਸ ਤਰ੍ਹਾਂ ਗੁਰਦੁਆਰਾ ਸਾਹਿਬ ਦੇ ਨਾਲ ਇੱਕ ਬਾਬਾ ਜੋਰਾਵਰ ਫਤਿਹ ਸਿੰਘ ਪਬਲਿਕ ਸਕੂਲ ਵੀ ਚੱਲ ਰਿਹਾ ਹੈ। ਤੇ ਹੋਰ ਵੀ ਸੰਗਤਾਂ ਆਲੇ ਦੁਆਲੇ ਜੋ ਆਉਂਦੀਆਂ ਹਨ, ਪਟਿਆਲੇ ਤੋਂ ਹੋਰ ਵੀ ਇਲਾਕੇ ਵਿੱਚ ਆਉਂਦੀਆਂ ਹਨ, ਇੱਥੇ 9 ਟਕੇ ਚਾਂਦੀ ਦੇ ਚੜ੍ਹਾ ਕੇ ਜਾਂਦੇ ਹਨ, ਕਿਉਂਕਿ ਗੁਰੂ ਸਾਹਿਬ ਵੇਲੇ ਤਾਂ 9 ਟਕੇ ਉਹ ਜਿਹੜੇ ਸੀ ਉਸ ਵੇਲੇ ਦੀ ਟਕਸਾਲ ਦੇ ਸਨ, ਪਰ ਹੁਣ ਲੋਕ ਚਾਂਦੀ ਦੇ ਭਾਵੇਂ 9 ਟਕੇ ਚੜ੍ਹਾਉਣ, ਭਾਵੇਂ ਚਾਂਦੀ ਦੇ ਰੁਪਈਏ ਚੜ੍ਹਾਉਣ, ਅਤੇ ਇਸ ਤਰ੍ਹਾਂ ਗੁਰੂ ਸਾਹਿਬ ਉਹਨਾਂ ਦੀਆਂ ਸ਼ੁਭ ਇੱਛਾਵਾਂ ਪੂਰੀਆਂ ਕਰਦੇ ਹਨ। ਜਿਹੜਾ ਇੱਕ ਮੇਨ ਮਕਸਦ ਹੋਰ ਹੈ ਕਿ ਸਾਹਿਬਜ਼ਾਦਿਆਂ ਅਤੇ ਮਾਤਾ ਗੁਜਰੀ ਦੀ ਸ਼ਹਾਦਤ ਨੂੰ ਵੱਡੇ ਸਾਹਿਬਜ਼ਾਦੇ, ਛੋਟੇ ਸਾਹਿਬਜ਼ਾਦੇ, ਮਾਤਾ ਗੁਜਰੀ ਦੇ ਸ਼ਹੀਦੀ ਜੋੜ ਮੇਲੇ ਦੇ ਸੰਬੰਧ ਵਿੱਚ ਸਾਡੇ ਬਜ਼ੁਰਗਾਂ ਦੇ ਲੋਕ ਕੋਈ 60-70 ਸਾਲਾਂ ਤੋਂ ਇਹ ਲੰਗਰ ਜਿਹੜਾ ਹੈ ਅੱਡੇ ਦੇ ਉੱਤੇ ਸੜਕ ਮੇਨ ਰੋਡ ਦੇ ਉੱਤੇ ਚਲਾਇਆ ਜਾ ਰਿਹਾ ਹੈ। ਇਸ ਵਾਰੀ ਵੀ ਜਦੋਂ ਵੀ ਹਰ ਸਾਲ ਇਹ ਜੋੜ ਮੇਲ ਆਉਂਦਾ ਹੈ ਅਤੇ ਸਾਰੇ ਸਾਡੇ ਪਿੰਡ ਦੇ ਨਗਰ ਨਿਵਾਸੀ ਮਾਈ ਭਾਈ ਉੱਥੇ ਪ੍ਰਸ਼ਾਦੇ, ਦਾਲ, ਸਬਜ਼ੀਆਂ, ਕੜਾਹ ਆਦਿ ਦੀ ਸੇਵਾ ਕਰਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਦੇ ਨੇ ਅਤੇ ਸ਼ਰਧਾ ਸਤਿਕਾਰ ਉਹਨਾਂ ਮਹਾਨ ਸ਼ਹੀਦਾਂ ਨੂੰ ਭੇਟਾ ਕਰਦੇ ਹਨ।
ਸੰਗਤ ਜੀ, ਮਹੀਨਾ ਪੋਹ ਦਾ ਏ ਤੇ ਤੁਸੀਂ ਦੇਖ ਸਕਦੇ ਹੋ ਕਿ ਮੀਂਹ ਪੈ ਰਿਹਾ ਹੈ ਤੇ ਪੋਹ ਦੇ ਮਹੀਨੇ ਦੀਆਂ ਸਰਦ ਹਵਾਵਾਂ ਵੀ ਸੀਨੇ ਨੂੰ ਚੀਰ ਰਹੀਆਂ ਨੇ। ਪਰ ਸਾਡੀ ਫਿਰ ਵੀ ਕੋਸ਼ਿਸ਼ ਹੈ ਕਿ ਅਸੀਂ ਤੁਹਾਨੂੰ ਉਹਨਾਂ ਗੁਰੂ ਧਾਮਾਂ ਦੇ ਦਰਸ਼ਨ ਦੀਦਾਰੇ ਕਰਵਾ ਸਕੀਏ ਜਿਨ੍ਹਾਂ ਉੱਤੇ ਸਾਡੇ ਗੁਰੂ ਸਾਹਿਬ ਦੇ ਪਵਿੱਤਰ ਚਰਨ ਪਏ ਹੋਏ ਨੇ। ਮਾਤਾ ਗੁਜਰ ਕੌਰ ਜੀ ਇਸ ਧਰਤੀ ਤੇ ਆਏ ਹੋਏ ਨੇ। ਤੁਹਾਨੂੰ ਅਸੀਂ ਇੱਥੋਂ ਦੇ ਇਤਿਹਾਸ ਤੋਂ ਰੂਬਰੂ ਕਰਵਾਇਆ। ਉਮੀਦ ਕਰਦੇ ਹਾਂ ਤੁਹਾਨੂੰ ਅੱਜ ਦੀ ਇਹ ਵੀਡੀਓ ਵਧੀਆ ਲੱਗੀ ਹੋਵੇਗੀ ਤੇ ਇਸ ਤਰੀਕੇ ਦੀਆਂ ਹੋਰ ਵੀਡੀਓ ਦੇਖਣ ਵਾਸਤੇ ਜੁੜੇ ਰਹੋ ਸਾਡੇ ਨਾਲ, ਦੇਖਦੇ ਰਹੋ the unmute। ਫਿਲਹਾਲ ਇਜਾਜ਼ਤ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।